ਵੀਰ ਆਪਣੇ ਡਹਿ ਪਿਆ Garahi ਕਰਨ ਕੁਰਿਆਂ ਦੇ ਵਿੱਚ। ਅੱਧੀ ਪਚੱਧੀ ਹੋ ਗਈ ਆ ਤੇ ਥੋੜੀ ਬਲੀ ਰਹਿ ਗਈ ਆ। ਅੱਧੇ ਘਰ ਰਹਿ ਗਏ ਨਾ ਆਪਣੇ?
ਹਾਂ, ਅੱਧੇ ਰਹਿ ਗਏ ਵਾਹਵਾ ਰਹਿ।
ਅੱਧੇ ਰਹਿ। ਥਾਲੀ ਨਾਲ ਖਾਣੀ ਆ ਹੈਂ? ਥਾਲੀ ਨਾਲ ਰੱਖੀ ਫਿਰਦੇ ਔਰ ਨਿਗਾਹ ਜਿਹਾ ਕੁੱਤਾ, ਡਰੀ ਜਾਂਦੇ ਸਾਰੇ, ਲਾਈਨ 'ਚ ਲੱਗੇ ਵੇ। ਡਰੋ ਨਾ, ਕੋਈ ਗੱਲ ਨਹੀਂ, ਮੰਮਾ ਨਿੱਕਾ ਜਿਹਾ ਹੀ ਆ। ਹੈਂ, ਜਗਾਰਾ ਲਾ ਦੇ ਫਿਰ ਇੱਕ।
ਬੜੇ ਸਾਰੇ ਹਾਲ, ਸਤਿ ਸ੍ਰੀ ਅਕਾਲ।
ਬੱਲੇ ਤੇਰੇ।
ਮੈਂ ਤੈਨੂੰ ਇੱਕ ਚੀਜ਼ ਹੈਗੀ ਮੇਰੇ ਕੋਲ, ਦਿਖਾਵਾਂ?
ਦਿਖਾ। ਹਾਂਜੀ, ਸਤਿ ਸ੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਜੇ ਸਾਰੇ ਭਰਾਵਾਂ ਦੇ? ਹੋਰ ਸੁਣਾਓ, ਠੀਕ ਠਾਕ ਜੀ? ਹੋਰ ਨਵੀਂ ਤੁਹਾਡੇ ਵਾਸਤੇ ਲੈ ਕੇ ਆ ਗਿਆ ਨਵਾਂ ਵਲੌਗ। ਆਪਣੇ YouTube channel ਤੇ ਆ ਗਏ ਆ ਤੇ ਸਾਰੇ ਭਰਾ ਵੱਧ ਤੋਂ ਵੱਧ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ। ਤੇ ਬੰਦੇ ਸਾਰੇ ਅੱਜ ਤਿਆਰ ਬਰ ਤਿਆਰ, ਕਿਉਂਕਿ ਆਪਾਂ ਚੱਲੇ ਆ ਅੱਜ Garahi ਕਰਨ। ਆਪਣੇ ਹੈਗਾ Nagar kirtan ਸਤਾਰਾਂ ਤਰੀਕ ਨੂੰ ਗੁਰੂ ਨਾਨਕ ਦੇਵ ਪਾਤਸ਼ਾਹ ਦਾ, ਤੇ ਅੱਜ ਆਪਾਂ ਸਾਰੇ ਬੰਦੇ ਚੱਲੇ ਆ Garahi ਕਰਨ, ਤਿਆਰ ਬਰ ਤਿਆਰ ਆ। ਬਾਹਰ ਮਾਲ ਮੂਲ ਬੰਨ੍ਹਦੇ ਆਪਾਂ ਤੇ ਹੂੰ ਤੇ ਆਵੇ ਬੰਦੇ ਆਵੇ ਸਾਰੇ ਆ ਗਏ, ਜੰਮੇ ਵੀਰ ਹੋਣੀ, ਕਰਨ, ਅਰਸ਼ ਤੇ ਉਹ ਅੰਦਰ ਪੀਣ ਡੇ ਬੰਦੇ ਦੋ ਵੀ ਚਾਹ ਪੀਣ ਡੇ ਆ। ਤਾਇਆ ਨਹੀਂ ਆਇਆ ਓਏ? ਹੈਂ ਗਿਆ ਆਏ ਓਏ ਸਦਕੇ ਤੇਰੇ ਆਉਂਦਿਆਂ ਹੀ ਵੇਖ Garahi ਦਾ ਨਾਂ ਬਾਅਦ ਚ ਲਿਆ ਤੇ ਵੇਖ ਪਹਿਲਾਂ ਹੀ ਰਸਤਾਂ ਆ ਗਈਆਂ ਖਾਣ ਵਾਲੀਆਂ।
ਕਰਨੇ ਖਾਣਾ ਖਾਣਾ ਵਾ।
ਹੈਂ ਓਏ, ਰਸਤਾਂ ਪਹਿਲਾਂ ਹੀ ਆ ਗਈਆਂ ਖਾਣ ਵਾਲੀਆਂ। ਕਰੋ ਚੈੱਕ, ਚੀਅਰਸ, ਵੈਰੀ ਗੁੱਡ। ਲੈ ਕੇ ਹੁਣ ਬਾਬੇ ਨਾਲ ਤੇ ਖਿੱਚ ਦੋ ਤਿਆਰੀ ਚੰਗਾ, Garahi ਕਰ ਲਈ ਹੁਣ। ਸਭ ਪਹਿਲਾਂ ਚੱਲੀਏ ਬਾਹਰ, ਉੱਥੇ ਡੇਰਿਆਂ ਚੱਲੀਏ ਕੁਰਿਆਂ ਦੇ, ਤੇ ਫੇਰ ਬਾਕੀ ਬਾਅਦ ਕਰਦੇ ਆਂ। ਪਿੰਡ 'ਚ ਕੱਲ ਨੂੰ ਕਰਾਂਗੇ।
ਪਿੰਡ 'ਚ ਕੱਲ ਨੂੰ।
ਹੂੰ ਬੰਦੇ ਜਾਣ ਡੇ ਪਹਿਲਾਂ ਕੁਰਿਆਂ ਦੇ ਵਿੱਚ ਜਾਂਦੇ ਬੰਦੇ ਹਜੇ ਹੋਰ ਆਉਂਦੇ ਦੋ ਤਿੰਨ ਤਿਆਰ ਬਰ ਤਿਆਰ ਆ। ਉਹ ਗਏ ਕਿਤੇ ਥੋੜਾ ਬਾਹਰ, ਉਹਨਾਂ ਲੱਗ ਜਾਣੇ ਪੰਦਰਾਂ ਵੀਹ ਮਿੰਟ। ਉਹਦਾ ਆਪਣਾ ਕੰਮ ਸ਼ੁਰੂ ਕਰਤਾ ਵਾ ਤੇ ਨਾਲ ਹੀ ਰਲ ਜਾਣਗੇ। ਆ ਜਾਓ, ਆ ਜਾਓ ਮੁੰਡਿਓ। ਇੱਕ ਇੱਕ ਬੋਰਾ ਇਹਨੂੰ ਫੜਾ ਦੇ ਕਰਨ ਨੂੰ, ਇੱਕ ਬੋਰਾ ਕਰਨ ਨੂੰ ਫੜਾ ਦੋ। ਆਹ ਲਓ ਜੀ, ਜਿਹੜਾ ਚੰਗਾ ਹੈ ਲਓ, ਆਟਾ ਊਟਾ ਬਣਾਉਣ ਵਾਸਤੇ ਵਧੀਆ ਜਿਹਾ ਭਾਜੀ। ਨਹੀਂ ਵਧੀਆ, ਮੈਂ ਚੰਗਾ ਜਿਹਾ ਲਓ, ਆਟਾ ਕਿਰੇ ਨਾ ਵਿੱਚੋਂ। ਆਹੋ, ਕਿਉਂਕਿ ਆਟਾ ਪਤਲਾ ਹੁੰਦਾ ਕਿਰਨਾਂ ਵਿੱਚ, ਵਧੀਆ ਲਓ ਜਿਹੜਾ ਦੂਜਾ ਵਾ ਚੰਗਾ ਜਿਹੜਾ। ਕਲਰਸ਼ ਖੜਕਾ ਬੂਆ। ਸਤਨਾਮ Waheguru ਜੀ। ਵੀਰ ਆਪਣੇ ਡਹਿ ਪਿਆ Garahi ਕਰਨ ਕੁਰਿਆਂ ਦੇ ਵਿੱਚ। ਅੱਧੀ ਪਚੱਧੀ ਹੋ ਗਈ ਆ ਤੇ ਥੋੜੀ ਬਲੀ ਰਹਿ ਗਈ ਆ। ਅੱਧੇ ਘਰ ਰਹਿ ਗਏ ਨਾ ਆਪਣੇ?
ਹਾਂ, ਅੱਧੇ ਰਹਿ ਗਏ ਵਾਹਵਾ ਰਹਿ ਗਏ।
ਅੱਧੇ ਰਹਿ ਗਏ ਆ। ਹਾਂ ਹਾਂ, ਪਿੰਡ ਕੱਲ ਨੂੰ ਕਰਾਂਗੇ।
ਪੂਰੇ ਪੂਰੇ ਰਹਿ ਗਏ ਅੱਧੇ।
ਅਮਨ ਨੇ ਵੀਰ ਹੋਣੀ ਆਪਣੇ ਨਾਲ ਆ, ਬਹੁਤ ਸਹਿਯੋਗ ਇਹਨਾਂ ਦਾ। ਜਿੱਥੇ ਕਿਤੇ ਸੇਵਾ ਲੋੜ ਹੁੰਦੀ ਨਾ, ਬਹੁਤ ਯੋਗਦਾਨ ਪਾਉਂਦੇ ਆ। ਬਾਕੀ ਸਾਰੇ ਵੀਰ ਭਰਾ ਜਿੰਨੇ ਵੀ ਆਪਣੇ ਆ ਕੀ ਜੰਮੇ ਹੋਣੀ, ਕਰਨ ਬੰਦੇ ਹਜੇ ਦੋ ਹਜੇ ਆਏ ਨਹੀਂ, ਹਜੇ ਕੰਮੀ ਕਾਰੀ ਲੱਗੇ ਆ। ਉਹ ਸਹਿਯੋਗ ਬਹੁਤ ਸਾਰੇ ਦਿੰਦੇ ਆ ਤੇ ਵੱਧ ਚੜ੍ਹ ਕੇ ਸੇਵਾ ਕਰਦੇ ਆ। ਮਹਾਰਾਜ ਸਾਰਿਆਂ ਨੂੰ ਤਰੱਕੀ ਬਖਸ਼ੇ ਤੇ ਬਾਹਰ ਬੂਹਰ ਦਾ ਗੇੜਾ ਲਵਾਵੇ ਇਹਨਾਂ ਸਾਰਿਆਂ ਦਾ, ਯੂ ਐਸ ਏ, ਅਮਰੀਕਾ। ਬੰਦਾ ਸਾਡਾ ਉਹ ਆਉਣ ਡਿਆ ਈ ਸ਼ਦਾਈ ਪੈਲੀਆਂ ਦੇ ਵਿੱਚੋਂ ਦੀ ਵੇਖ ਆਹ ਕੀ ਬਣ ਡਿਆ ਈ।
Sewadar ਵੇਖ ਲਓ, ਉਹ ਹੀ ਆ ਗਿਆ। ਦੇਖ ਭਾਵੇਂ ਭਾਵੇਂ ਵਿੱਚ ਵੇਖ, ਪਰ ਨਹੀਂ, Sewa Sewa ਹੀ ਆ। Sewa ਕਰਨ ਪਹੁੰਚਿਆ ਏਡੀ ਦੂਰੋਂ, ਵੇਖ ਲਾ ਪੈਲੀਆਂ ਦੇ ਵਿੱਚੋਂ ਦੀ। Sewadar ਵੀਰ ਪਹੁੰਚ ਗਿਆ ਆਪਣਾ ਵਾਲਾ ਮੋਟਰਸਾਈਕਲ ਪੈਲੀਆਂ ਵੇਖ ਲਾ। ਉਹ ਸ਼ਾਹ ਕਿੰਨਾ ਵੇਖ ਲਾ Sewa ਦਾ, ਪੈਲੀਆਂ ਦੇ ਵਿੱਚੋਂ ਦੀ।
ਇਹ ਨਵਾਂ ਰਾਹ ਕੱਢਿਆ।
ਮੋਟਰਸਾਈਕਲ ਭਾਵੇਂ ਟੁੱਟ ਜੇ, ਮੋਟਰਸਾਈਕਲ ਨਹੀਂ ਟੁੱਟਦਾ।
ਹਾਂ, ਮੋਟਰਸਾਈਕਲ ਨਹੀਂ ਟੁੱਟਦਾ,
ਨਹੀਂ ਨਹੀਂ, ਮੋਟਰਸਾਈਕਲ ਨਹੀਂ ਟੁੱਟਦਾ।
Sewa ਜ਼ਰੂਰੀ ਕਰਨੀ, ਮੋਟਰਸਾਈਕਲ ਭਾਵੇਂ ਟੁੱਟ ਜੇ।
ਮੋਟਰਸਾਈਕਲ ਨਹੀਂ ਟੁੱਟਦਾ। ਨਹੀਂ ਨਹੀਂ, ਇਦਾਂ ਦੇ ਸੇਵਾਦਾਰਾਂ ਦੀ ਲੋੜ ਆ ਸਾਨੂੰ ਤੇ। ਡਟੇ ਰਹੋ ਚੰਗਾ, ਮਹਾਰਾਜ ਤੁਹਾਡਾ ਲਵਾਊ ਗੇੜਾ ਬਾਹਰ ਦਾ, ਅਮਰੀਕਾ ਕੈਨੇਡਾ ਸਾਰੇ ਵੀਰ ਜਾਣਗੇ।
ਅਮਰੀਕਾ ਜਾਣਾ ਮੰਨੇ ਨੇ
ਪਹਿਲਾਂ ਸਭ ਤੋਂ ਵੀਰ ਮਹਾਰਾਜ ਮੰਨੇ ਵੀਰ ਨੂੰ ਘੱਲੇ, ਤਰੱਕੀਆਂ ਬਖਸ਼ੇ, ਬਹੁਤ Sewa ਕਰਦਾ ਵੀਰ।
ਨਹੀਂ ਨਾ ਕਰੀ। ਕਿਹਦਾ ਮੂੰਹ ਸੁਲੱਖਣਾ ਹੁੰਦਾ, ਕਿਹਦਾ ਮੂੰਹ ਸੁਲੱਖਣਾ
ਹੈਂ, ਸਹੀ ਗੱਲ। ਨਹੀਂ ਨਹੀਂ, ਮੈਂ ਜਾਨਾ ਭਰਾਵਾ, ਸਾਰੇ ਸੈੱਟ ਹੋਣ ਦੇ, ਇਹਨਾਂ ਨੇ ਕੰਮ ਕੁ ਮੜੇ ਆ। ਆਜੋ ਆਜੋ ਮੁੰਡਿਓ, ਆ ਦੇ ਕੇ ਵੀ ਆ। ਥਾਲੀ ਨਾਲ ਖਾਣੀ ਆ? ਹੈਂ, ਥਾਲੀ ਨਾਲ ਰੱਖੀ ਫਿਰਦੇ। ਚੱਲ ਕਰਨ ਬਹੁ ਖੇਦੇ ਮੋਟਰਸਾਈਕਲ, ਚੱਲ ਚੱਲੀਏ।
ਬੁਰਾ ਫੜ ਮੈਂ।
ਉਹ ਕਹਿੰਦਾ ਰੋਕੇ ਨੂੰ ਉਹਨੂੰ।
ਖੇਡੋ ਖੇਡੋ ਗਾਹ ਮੋਟਰਸਾਈਕਲ। ਇੱਕ ਲੌਕ ਚੈੱਕ ਕਰੋ ਤੁਸੀਂ, ਲੌਕ ਵੇਖੋ ਤੁਸੀਂ, ਭੈਣ ਦੀ ਹੈਗਾ ਕੱਖ ਨਹੀਂ ਹਾਲ।
ਬੰਦਾ ਵਿਖਾਂਦੇ ਨਾ ਮੋਟਰਸਾਈਕਲ ਨਹੀਂ
ਜਗਾੜੀ ਤੂੰ ਕੀ ਜਾਣੇ ਜੱਟ ਕਹਿੰਦੀ ਜੱਟ ਜਗਾੜੀ ਹੁੰਦੇ, ਉਹ ਗੱਲ ਹੀ ਉਹ। ਲੌਕ ਵੱਖਰਾ ਲੱਗਾ ਵਾ, ਇੱਥੋਂ ਮੈਂ ਕੱਢਿਆ ਹੋਵੇ, ਭੈਣ ਦੀ ਹੈਗਾ ਕੱਖ ਨਹੀਂ ਹਾਲ। ਹੈਂ, ਲਾ ਲਾ ਇੱਥੇ ਤੁਹਾਨੂੰ ਸੋਚ ਸੋਚ ਲਾ ਕੇ ਖੋਨੇ ਸੋਚ ਵੇ ਤੇਰੀ ਭਲੀ ਹੋ ਜਾ।
ਪਿੰਡ। ਹਾਂਜੀ,
ਕੀਤਾ ਈ ਉਹ ਵਿੱਚੋਂ ਕੱਢਿਆ ਜਗਾੜ ਜਿਹਾ, ਦੇਸੀ ਜਗਾੜ।
ਪਿੰਡ ਮੈਂ ਬਾਲਕਨਾ। ਇਹ ਮਤਲਬ ਕਿ ਕਿੰਨੇ ਕਿੰਨੇ ਪੈਸੇ ਮੰਗਦਾ ਰੁਪਈਆ ਛੇ?
ਪਤਾ ਨੀ ਆਈ ਆਏ ਸਦਕੇ ਤੇਰੇ।
ਤੇ ਰੰਗ ਰੁੰਗ ਕਿਦਾਂ ਦਾ?
ਹਾਂ ਵੀ ਜਾਈਏ, ਹਾਂ ਨਹੀਂ ਵੱਜਦਾ।
ਤੇ ਚੱਲਿਆ ਚੁੱਲਿਆ ਕਿਦਾਂ ਨਾ, ਮਤਲਬ ਹੈ ਪੂਰਾ ਐਨ ਵਧੀਆ ਜਿਹਾ ਨਾ, ਖੜਕਦਾ ਖੁੜਕਦਾ ਨਹੀਂ?
ਇੱਧਰ ਵੇਖ ਸਟੈਂਡ, ਇੱਧਰ ਵੇਖ ਜਗਾੜ, ਸਿੱਧਾ ਲੋਕ ਵੱਖਰਾ ਲਵਾਇਆ ਵਾ ਵੇਖ।
ਅੱਛਾ।
ਫੜ ਲਾ ਅਮਰੂਦ ਮਰਾਦ ਕੋਈ ਆਵੇ ਲੱਗੇ ਪੱਕੇ ਮੰਮਾ, ਵੇਖ ਲਾ ਅਮਰੂਦ ਹੀ ਆ। ਵੇਖ ਲਾ, ਮੁੜ ਕੇ ਨਾ ਗੁੱਸਾ ਕਰੀ। ਬੀਬੀ ਨੇ ਸਾਗ ਵੀ ਬਣਾਇਆ ਆ, ਵੇਖ ਲਾ ਜੇ ਖਾਣਾ ਤੇ ਕੌਲੀ ਚ ਪਾਣ ਦੇ ਤੈਨੂੰ। ਹੈਂ, ਆ ਪੱਕਾ ਅਮਰੂਦ ਆ, ਖਾ ਲਾ, ਬੀਬੀ ਨਾ ਕਹਿਣ ਡਈ ਤੇ।
ਆ ਗਿਆ ਮੈਂ ਸ਼ਕੀਨ ਅਮਰੂਦ ਦਾ ਤੂੰ।
ਹੈਂ, ਖਾਣਾ ਅਮਰੂਦ?
ਅਮਰੂਦ ਦਾ ਉਹ ਮੂੰਹ ਅਮਰੂਦ ਵਰਗਾ ਦਾ।
ਨਹੀਂ ਨਹੀਂ, ਅਮਰੂਦ ਹੀ ਖਾਣਾ।
ਕਹਿੰਦਾ ਕਹਿੰਦਾ ਮੂੰਹ ਅਮਰੂਦ ਵਰਗਾ ਦਾ। ਲਾ ਲਾ ਯਾਰ, ਵੇਖ ਕਿੱਥੇ ਮਾਤਾ ਕਹਿਣ ਡਈ ਵੇਖ।
ਤੁਸੀਂ ਤੇ ਕੱਚੇ ਹੀ ਖਾ ਜਾਂਦੇ ਆਪ ਦੇ, ਸਿੱਧਾ ਢਿੱਡ ਭਰਿਆ।
ਆ ਬੇਰੀ ਸਾਰਾ ਸਾਹਮਣੇ ਆ ਗਈ ਆ।
ਮਾਤਾ ਕਹਿਣ ਡਈ ਅਮਰੂਦ ਪੱਕਾ ਵਾ।
ਆਓ ਅੱਗੇ ਅਮਰੂਦ ਆਵੇ।
ਆਹੋ ਆਹੋ ਵੇ ਪੱਕਾ ਜਾ, ਲਿਆ ਤੋੜ ਕੇ, ਲੈ ਆ ਤੋੜ ਕੇ ਅਰਸ਼, ਚੱਲ ਤੋੜ ਲਿਆ ਤੋੜ ਲਿਆ।
ਉਹ ਦਿਖੂਗਾ, ਤੋੜੂਗਾ ਪੱਤਾ ਤੋੜਨਾ।
ਇੱਥੇ ਹੀ ਜਾਈ ਉਹ ਕਰੇ ਆਵੇ ਪੱਕਾ ਹੀ ਉਹ ਲਾਲ ਹੀ ਲਾਲ ਅਮਰੂਦ।
ਦਿਖਿਆ ਨਹੀਂ।
ਅੱਜ ਕਿਹੜਾ ਨਾ ਲਾਲ ਕੰਮ ਲਾ ਲਓ ਲਾਲ। ਭਾਜੀ ਇਧਰ ਭਾਜੀ
ਹਾਂ ਠੀਕ ਮਾਸਟਰ ਨੂੰ। ਹਾਂਜੀ, ਚਲੋ।
ਮੰਨੇ ਭਾਜੀ ਇਧਰ ਅਮਰੂਦ ਤੋੜ ਲਏ ਇਹਨਾਂ ਨੇ। ਇਹ ਆਉਂਦਿਆਂ ਪੈ ਗਏ ਅਮਰੂਦਾਂ ਨੂੰ, ਕਹਿੰਦੇ ਲਾਲ ਹੀ।
ਕੰਮ ਡੇਂਜਰ ਹੀ ਆ।
ਅੱਧੀਆਂ ਬਾਵਾਂ, ਅੱਧੀਆਂ ਬਾਵਾਂ, ਅੱਧੀਆਂ ਬਾਵਾਂ ਮੰਨੇ ਭਾਈ ਨੇ ਅੱਧੀਆਂ ਬਾਵਾਂ।
ਤੂੰ ਖਾਣੇ ਵੀ ਨਹੀਂ ਬਣਾਉਣੇ ਸੀ। ਤਾਰੂ ਤਾਰੂ ਲਾਣਾ ਹੁੰਦਾ ਇਹਨੂੰ।
ਤੇ ਇੱਧਰ ਵੇਖ, ਇੱਧਰ ਵੇਖ, ਜੈਕਟ ਪਾਈ ਵੇਖ ਕਿੱਡਾ।
ਨਹੀਂ ਤੁਹਾਨੂੰ ਠੰਡ ਲੱਗਦੀ ਠੰਡ ਲੱਗਦੀ ਦੁਕਾਨ ਖਾਂਦੇ ਵੀਰ ਤੁਸੀਂ।
ਇਹ ਮੁੰਡਾ ਗਰਮ ਪਾਣੀ ਨਾਲ ਨਹਾ ਗਿਆ।
ਹੁਣ ਦਸੰਬਰ ਦਸੰਬਰ ਦਾ ਮਹੀਨਾ ਚੱਲਣ ਡਿਆ ਕਿੱਡਾ ਵੇ।
ਇਹ ਮੁੰਡਾ ਗਰਮ ਪਾਣੀ ਨਾਲ ਨਹਾ ਗਿਆ ਵੇ, ਤਾਂ ਠੰਡ ਲੱਗਦੀ।
ਹੈਂ, ਗਰਮ ਪਾਣੀ ਨਾ ਤੇਰੀ ਭਲੀ ਹੋ ਜੇ।
ਹਾਂ ਟੈਟ ਪਜਾਮਾ ਵੀ ਦਿਖਾ ਦੇ ਨਾ।
ਹੈਂ, ਇੱਧਰ ਵੀ ਟਾਇਟ ਪਜਾਮਾ ਕਰੋ ਚੱਕ।
ਵੀਰ, ਪੂਰੀ ਫਿਟਿੰਗ ਨਾ ਪਾਈਦਾ ਵਾ।
ਆਟਾ ਬਹੁਤ
ਕੈਂ ਆਉਣ ਡਈ ਪੂਰੇ ਰਾਵਾਂ ਦੇ ਕਰੋ ਚੈੱਕ।
ਖਾਲੀ ਆ।
ਆ ਜਾ,
ਕਰਨਾ ਨਹੀਂ, ਮੈंने ਫੋਨ ਕਰ ਦੇਣਾ ਇਹਨੂੰ।
ਵਿਚਾਰੀ ਵੇਖੀ ਜਾਂਦੀ ਆ। ਆ ਜਾ ਬਾਹਰ।
ਲੱਗਣਾ ਟਾਈਮ
ਉਹ ਡਰਨ ਡਈ ਅਰਸ਼ ਤੋਂ।
ਅੱਛਾ।
ਅਰਸ਼ ਪਰਾਂ ਆ ਜਾ ਓਏ, ਪਿੱਛੇ ਜਾ। ਹੋ ਗਈ ਨਾ, ਨੱਕ ਨਾ ਕਰ, ਨੱਕ ਵੇਖ ਕੇ ਡਰ ਗਈ ਤੇਰਾ।
ਪੂਰਾ। ਤੇਰੇ ਕਿੰਨੇ ਜਾਣਾ? ਕਿੰਨੇ ਉੱਠਣਾ ਸਵੇਰੇ?
ਆ ਪ੍ਰਭਾਤ ਫੇਰੀਆਂ ਵਾਲੀ ਗਏ ਗਈ, ਸਵੇਰੇ ਨਾ ਹੀ ਆਣਾ ਹੀ
ਕਿੰਨੇ ਉੱਠਣਾ? ਦੋ ਵਜੇ?
ਹਾਂ ਵੇ, ਉਹ ਗੱਲਾਂ ਕਰਦਾ ਵੇਲਾ।
ਪਕੌੜੇ ਖਾਣ।
ਨਹੀਂ, ਤੂੰ ਕਿੰਨੇ ਵਜੇ ਉੱਠਣਾ? ਦੋ ਵਜੇ?
ਕੀ ਪਤਾ ਜਦੋਂ ਫੋਨ ਆ ਜਾ ਉਹਦਾ।
ਓਏ
ਆ ਵੇ ਹਾਂ, ਢਾਈ ਵਜੇ ਉੱਠ ਪੈਂਦਾ ਜੀ।
ਢਾਈ ਵਜੇ।
ਏਦਾਂ ਉੱਠੀਦਾ ਦੱਸ ਮੈਨੂੰ।
ਰਾਤ ਪਕੌੜਿਆਂ ਦੀ ਯਾਦ ਆਉਂਦੀ।
ਹੈਂ, ਸਵੇਰੇ ਸਾਰੇ ਬੰਦਿਆਂ ਨੇ ਆਉਣਾ ਨਾ, ਆਉਣੇ ਨਾ ਸਾਰੇ ਬੰਦੇ ਹੀ।
ਆਹੋ, ਛੇ ਦੇ ਗੁਰਦੁਆਰੇ ਆਪਣੇ।
ਚੱਲ ਠੀਕ ਆ, ਚਾਰ ਸਾਢੇ ਚਾਰ ਕੁ ਵਜੇ ਆ ਜਾਓ ਚੰਗਾ।
ਦੋ ਤੇ ਇੱਕ ਵਾ
ਹੂੰ, ਦੋ ਦੋ।
ਹੂੰ
ਇੱਕ ਇਹਦੇ ਇਹ ਨਹੀਂ ਉਹ ਨਹੀਂ
ਅੱਜ ਮੁੰਡਿਆਂ ਨੇ ਕਰ ਲਈ ਡੇਰਿਆਂ ਦੀ Garahi ਤੇ ਹੁਣ ਕੱਲ ਨੂੰ ਪਿੰਡ ਦੀ ਕਰਾਂਗੇ ਆਪਾਂ।
ਬੱਲੇ ਬੱਲੇ ਜਿਹੜੀ ਕਰਾ ਲਈ ਅੱਜ।
ਹਾਂਜੀ ਮਿੱਤਰੋ, ਹੁਣ ਡਹਿ ਪਿਆ ਬੰਦੇ ਆਪਣੇ ਪਿੰਡ ਕਰਨ ਡਹਿ ਪਏ Garahi, ਬਾਹਰ ਸਾਰੇ ਕੁਰਿਆਂ ਚ ਹੋ ਗਈ ਸੀ। ਬੰਦੇ ਅੱਜ ਵੀ ਡਟੇ ਆ ਪੂਰੇ ਆਪਣੇ ਸਾਰੇ, ਬਸ ਤਿਆਰ ਬਰ ਤਿਆਰ ਆ। ਮਨਤੇਜ ਵੀ ਆਇਆ। ਮਨਤੇਜ
ਦੇ ਉਹਦਾ ਬੁਲਾਓ।
ਅੱਜ ਮਨਤੇਜ ਵੀ ਆਪਣੇ ਨਾਲ ਹੀ ਆਇਆ ਸੇਵਾ ਕਰਨ। ਆ ਕਰਨ ਵੀਰ, ਕਰਨ ਵੀਰ ਦੀ ਬਹੁਤ ਡਿਮਾਂਡ ਆਉਂਦੀ, ਬੜੇ ਜਣੇ ਬੰਦੇ ਪੁੱਛਦੇ ਵੀ ਇਹ ਬੰਦਾ ਬਹੁਤ ਰੌਣਕੀ ਆ।
ਹਾਂ, ਕਹੇ ਕਿੱਥੇ ਰਹਿੰਦਾ ਵਾ? ਫੜ ਇੱਧਰ।
ਆੜੇ ਬੰਦੇ ਦੀ ਆਉਂਦੀ ਪੂਰੀ ਡਿਮਾਂਡ, ਕਹਿੰਦੇ ਆਹ ਬੰਦਾ ਬਹੁਤ ਰੌਣਕੀ ਆ। ਆ ਚਲਾਉਂਦਾ Rubicon ਦੀ ਗਾਂਡਾ ਡਰਾਈਵਰੀ ਮੁੰਡਾ। ਹਾਂ, ਇਹ ਹੈਗਾ ਮੁੰਡੇ ਦਾ ਨਾਂ ਕਰਨ ਜੇ।
ਇਹ ਨਵੇਂ ਮਾਡਲ ਚਾਹੀਦੀ।
ਇਹਦੀ ਬਹੁਤ ਡਿਮਾਂਡ ਆਉਂਦੀ, ਬੜਿਆਂ ਨੇ ਪੁੱਛਦੇ ਵੀ ਇਹ ਬੰਦਾ ਕੌਣ ਆ, ਬਹੁਤ ਰੌਣਕੀ ਬੰਦਾ ਆ। ਹੈਂ,
ਓਏ, ਦੋ ਹਜ਼ਾਰ ਛੱਬੀ ਚ ਲਾਂਚ ਹੋਈ, ਮੈਂ ਟੈਸਟ ਡਰਾਈਵ ਲੈਣ ਡਿਆ ਇਹਦੀ ਕਿ ਕਾਮਯਾਬ ਹੋਊਗੀ ਇਹ।
ਚੈੱਕ ਕਰੋ ਇਹਦੀ
ਸਤਿ ਸ਼੍ਰੀ ਅਕਾਲ ਮਿੱਤਰੋ।
ਹਰਜੀਤ ਸਿੰਘ ਲੈ ਲਾ, ਹੁੰਦਾ ਲੈ ਲਾ।
Rubicon new model, seat cover check ਕਰੋ Rubicon ਦਾ।
seat cover ਵੇਖੋ ਬਾਈ ਨਵੇਂ ਸਪਰਿੰਗ ਵਾਲੇ, ਸਪਰਿੰਗ ਵਾਲੇ।
ਹਾਂ, ਸਪਰਿੰਗ ਹੈ ਨੀ ਇੱਥੇ, ਸਪਰਿੰਗ ਨਹੀਂ ਹੈਗਾ।
ਹੈਂ ਹੈਂ ਸਪਰਿੰਗ ਦਿੱਤਾ, ਬਹਾਨੇ ਦਿੱਤਾ ਵਾ ਨਾ, ਸੀਟ ਕਵਰ ਆਉਣਾ ਚਾਹੀਦਾ।
ਹਾਂ, ਹੁਣ ਨਗਰ Nagar kirtan
ਕਹਿੰਦਾ ਤਿੰਨ ਕੁ ਪਾ ਲਈ।
ਮਨਤੇਜ ਵੀ ਅੱਜ ਆਪਣਾ ਆਇਆ ਨਾਲ ਸੇਵਾ ਕਰਨ।
ਮਨਕੀਰਤ ਸਿੰਘ।
ਆਹ ਮੁੰਡੇ ਕਿੰਨੂ ਖਾਣ ਨੂੰ ਤਰਸਣ ਡੇ ਲੱਭੂਗੇ। ਖਾਣੇ ਮੁੰਡਿਓ ਕਿੰਨੂ?
ਉਹ ਭਰਾਵਾ, ਮਹਿੰਗੇ ਬੜੇ ਪੈਂਦੇ ਕਿੰਨੂ, ਅੱਗੇ ਲੱਕੀ ਨੇ ਖਾਦੇ ਹੀ ਉਹ।
ਕਿੰਨੂ ਖਾਣੇ ਆ? ਪੱਡਿਆ ਕਿੰਨੂ ਖਾਣੇ ਆ?
ਵੇਲਾ ਮੁੜ ਕੇ ਹਿਸਾਬ ਹੀ ਦੇਣਾ ਪੈਣਾ ਈ।
ਆਈਆਂ ਸੁਣਾ।
ਹਾਂ ਵੀ ਦੇਣਾ ਪੈਣਾ ਮੁੜ ਕੇ, ਏਦਾਂ ਹੀ ਨਹੀਂ ਪੈਣੇ।
ਹੈਂ, ਸਹੀ ਗੱਲ ਆ।
ਇੱਕ ਨੂੰ ਖਾਓ ਤੇ ਦਸ ਦੋ।
ਉਹ ਵੇਲਾ ਕਿੰਨੂ ਲੱਗੇ ਜੀ ਅੰਦਰੋਂ ਮੰਮਾ ਕਰਾਉਣ ਵਾਲੀ ਆ ਦੂਜੀ ਉਹ ਓਏ।
ਪੀਪੀਐਸ
ਵੈਕਿਊਮ
ਹਾਂ
ਵੈਕਿਊਮ ਕਰਾਇਆ ਇਹਨੂੰ।
ਵੈਕਿਊਮ ਕਰਾਉਣ ਵਾਲੀ ਉਹ ਵੈਕਿਊਮ ਲੱਭਣ ਡਿਆ ਈ ਉਹ।
ਹੈਂ, ਵੈਕਿਊਮ ਕਰਾਉਣ ਵਾਲੀ ਅੰਦਰ, ਸਹੀ ਗੱਲ ਆ, ਅੰਦਰੋਂ ਕਰਾਉਣ ਵਾਲੀ ਵੈਕਿਊਮ।
ਮਾਮਾ, ਵੈਕਿਊਮ ਕਰਕੇ ਲਿਆਉਣੀ ਸੀ ਆਪਾਂ, ਪਤਾ ਹੀ ਮੈਨੂੰ ਕਿਹੜੇ ਵੇਲੇ ਲਾ ਕੇ ਜਾਏ।
ਇੱਥੇ ਲਿਖਾ ਦੇ ਨਾ ਜਦੋਂ ਮਿੱਤਰਾਂ ਦੀ ਗੱਡੀ ਕਿਹੜਾ ਹੁੰਦਾ ਵਾ ਡਾਇਲੌਗ ਜਿਹਾ, ਜੁੱਤੀ ਝਾੜ ਕੇ ਚੜੀ ਮੁਟਿਆਰੇ,
ਮੋਟੇ ਯਾਰ।
ਆਹੋ।
ਉਹ ਵਾਲਾ ਲਿਖਾ ਦੇ ਇੱਥੇ।
ਗੱਡੀ ਸਕੀਨ ਜੜਦੀ।
ਆਹੋ, ਗੱਡੀ ਹੈ ਸ਼ਕੀਨ ਜੱਟ ਦੀ।
ਲੱਗਦਾ ਲਾਓ।
ਇੱਥੇ ਲਿਖਾਉਣਾ ਚਾਹੀਦਾ ਨੰਬਰ ਪਲੇਟ ਲਾ ਕੇ ਨਾ, ਤੇ ਇੱਥੇ ਬਣਾ ਦੇ, ਪੱਕੀ ਬਣਾ ਦੇ। ਹੈਂ ਲਾਈ
ਇੱਥੇ ਇੱਥੇ ਰੋਣ ਨੰਬਰ ਪਲੇਟ।
ਉਹ ਨਹੀਂ, ਨਵੀਂ ਨਵੀਂ ਲਾਂਚ ਹੋਣੀ ਦਿੱਤੀ ਨਵੀਂ, ਨਿਊ ਮਾਡਲ।
ਠੀਕ ਹੈ, ਕੀ ਕਹਿੰਦਾ ਉਹਨੂੰ ਪਏ
ਔਰ ਨਿਗਾਹ ਜਿਹਾ ਕੁੱਤਾ, ਡਰੀ ਜਾਂਦੇ ਸਾਰੇ, ਲਾਈਨ 'ਚ ਲੱਗੇ ਵੇ। ਡਰੋ ਨਾ, ਕੋਈ ਗੱਲ ਨਹੀਂ ਮੰਮਾ, ਨਿੱਕਾ ਜਿਹਾ ਹੀ ਆ। ਹੈਂ ਇਹਦਾ
ਹਾਂ, ਉਹ ਦੋ ਕਦਮ ਯਾਰ ਦਾ ਪਾ ਮੈਂ ਹੱਥ ਮਿਲਾ ਗਿਆ ਯਾਰ ਮੇਰੇ।
ਹੈਂ ਆਹੋ ਆਹੋ, ਜਾ ਲੈ ਕੇ ਜਾ, ਲੈ ਕੇ ਜਾ ਇਹਨੂੰ, ਲੈ ਜਾ, ਲੈ ਜਾ, ਲੈ ਜਾ, ਲੈ ਕੇ ਜਾ ਇਹਨੂੰ ਲਾਗੇ ਇਹਨੂੰ। ਤੇਰੇ ਕੋਲ ਚੁੱਕਿਆ ਨਹੀਂ ਗਿਆ, ਜਾ ਓਏ।
ਮਰ ਗਿਆ, ਡਰ ਹੀ ਗਿਆ ਓਏ।
ਆਇਓ ਗਾਣ
ਪੈਣਾ ਨੇ ਮੰਮਾ
ਤੁਸੀਂ Garahi ਕੰਮ ਦੇਣੀ ਕਿ ਨਹੀਂ?
ਪੈਂਦਾ ਹੀ ਓਏ, ਕਰ ਗੱਲ, ਗੁੱਸਾ ਬੜਾ ਇਹ ਚ ਬਾਜੋ ਕੋ। ਸੰਗਤ ਪਹੁੰਚ ਗਈ, ਵੀਰ ਸਾਰੇ ਭਰਾ ਸੇਵਾ ਕਰਦੇ ਕਰਦੇ ਹਰਮਨ ਹੋਣਾ ਦੇ ਘਰ, ਜੰਮੇ ਹੋਣਾ ਦੇ ਘਰੇ।
ਠੰਡਾ ਕਿਉਂ ਲੱਗੇ ਏਡੇ ਜ਼ੋਰਦਾਰ ਬੰਦੇ ਇੱਧਰ ਵੇ, ਠੰਡਾ ਹੋਣ ਲੱਗਾ ਹੁਣ।
ਹਾਂ ਹੁਣ ਪੂਰੇ ਮੰਮਾ ਲੜਾ ਦੇਣੇ ਬੰਦੇ, ਵੇਖੀ ਤੂੰ, ਇਹ ਟੈਨਸ਼ਨ ਨਾ ਲੈ ਤੂੰ, ਸਾਰਾ ਕੁਝ ਵੇਖੀ ਕੀ ਬਣਦਾ ਤੂੰ।
ਗਲਾਸੇ ਅਸੀਂ ਲੈ ਆਉਨੇ, ਤੂੰ ਠੰਡਾ ਲੈ ਆਓ।
ਪਹਿਲਾਂ ਪਾਣੀ ਲੈ ਆ, ਬਾਅਦ ਚ ਠੰਡਾ। ਆ ਜਾਓ ਮੁੰਡਿਓ, ਆ ਜਾਓ ਯਾਰ।
ਹਾਂ, ਇਹਦੇ ਹਾਂ ਆ ਖੀਰਾਂ ਨੇ ਭਲਵਾਨ।
ਕਿਹਦੇ ਆ ਆ ਗਈ ਮਾਇਆ, ਮਾਇਆ ਆ ਗਈ ਤੇ ਮਹਾਰਾਜ ਦੀ ਕਿਰਪਾ ਨਾਲ ਵੇ ਕਰ ਗੱਲ ਸਦਕੇ ਤੇਰੇ
ਸਕਾਈ ਵਾਲ ਮਾਰ।
ਮਾਇਆ ਮਾਇਆ ਆ ਗਈ ਬਾਹਰ ਰਹਿ ਤੂੰ।
ਬੰਦੇ ਚੜ ਗਏ ਚੜਾਈਆਂ।
ਲਓ ਠੰਡੇ ਬਹੁਤ ਨੇ, ਸਿੱਧੀਆਂ ਲੈਣੀ ਆ।
ਏਦਾਂ ਨਾਂ ਲੈ ਲਏ ਹਰਮਨ ਦੇ ਬਾਪੂ ਦਾ, ਮੂਰਤਾ ਸਿੰਘ ਐਸਆਈ ਗਏ Garahi ਲੈਣ। ਵੇਖੋ ਕਦੋਂ ਪਾਉਂਦੇ ਆ। ਆਇਆ ਆਇਆ, ਕਿੱਥੇ ਰਹਿ ਗਏ ਆ?
ਇਹਦਾ
ਜਾ Garahi ਲੈ ਆ ਮਾਤਾ ਕੋ, ਭੱਜਾਗਾ ਮਾਤਾ ਡਈ ਮਮਾ Garahi, ਵਾਜਾਂ ਮਾਰਨ ਡਈ ਆ।
ਸ੍ਰੀ ਅਕਾਲ ਮਿੱਤਰੋ।
ਆਏ ਓਏ, ਲੈ ਕਰ ਗੱਲ, ਆ ਗਏ ਓ।
ਬਾਜਾ
ਮੈਂ ਪੈਸੇ ਦਵਾਂ ਤੈਨੂੰ
ਆਏ ਓਏ ਸਦਕੇ ਤੇਰੇ, ਲੈਣ ਲੱਗੇ ਹੋ ਮੂਰਤਾ ਸਿੰਘ ਐਸਆਈ।
ਪੰਜ ਸੌ ਰੁਪਇਆ।
ਕੰਮ ਪਾਣੀਓ ਪਾਣੀ ਹੋ ਗਿਆ। ਪਹਿਲਾਂ ਇਧਰ ਮੁੜ ਕੇ ਦੇ, ਪਹਿਲਾਂ ਮਾੜਾ ਮੂੰਹ ਮਾਰੇ ਗਿੱਲਾ ਕਰੋ ਇਹਨਾਂ ਦਾ ਪਹਿਲਾਂ ਪਾਣੀ ਨਾ,
ਹੈਂ?
ਪਹਿਲਾਂ ਮੂੰਹ ਮਾ ਗਿੱਲਾ ਕਰ ਇਹਨਾਂ ਦਾ ਮਾੜਾ ਮਾੜਾ ਪਾਣੀ ਨਾ, ਫੇਰ ਬਾਕੀ Sprite.
ਲੈ ਕੱਢਿਆ ਓਏ।
ਹਾਂ ਬਸ ਬਸ, ਪੀਣਾ
ਪੀਣਾ ਪਾਣੀ?
One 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 piece, one piece ਓਏ,
ਪਾਣੀ ਨਹੀਂ, ਇਹ ਠੰਡਾ ਠੰਡੇ ਵਾਲਾ ਹੀ ਹੈ।
ਬਿਸਕੁਟ ਖਾ ਲਾ, ਪਾ ਜਾਣਗੇ।
One piece, one piece.
One piece ਨਹੀਂ ਦੇਣੇ ਮੈਨੂੰ ਪਤਾ।
ਨਹੀਂ ਕਹਿਣ ਡਿਆ
ਹਾਂ ਉਹਦੇ ਕਿਦਾਂ
ਉਹਨੂੰ ਜੰਮੇ ਨੂੰ ਕਹਿਣ ਡਿਆ।
ਕੀ ਕਹਿਣ ਡਿਆ ਸੀ?
ਲੈ ਗਲਾ ਫੜ ਕੇ
ਕੀ ਕਹਿਣਾ ਦੁਬਾਰਾ ਦੱਸ।
ਜੰਮੇ ਨੂੰ ਕੀ ਕਹਿਣ ਡਿਆ ਸੀ?
ਸੀਤੋ ਵਨ ਸੀਤੋ ਕਹ ਸੀਤੋ
ਹੈਂ
ਸੀਤਾਬੰਦ।
ਜੰਮੇ ਨੂੰ ਕੀ ਕਹਿਣ ਡਿਆ ਸੀ?
ਜੰਮੇ ਨੂੰ ਬਿਸਾ, ਜੰਮੇ ਨੂੰ ਬਿਸਾ।
ਹਾਂ ਹੈਂ
ਚਲੋ
ਉਧਰ ਕਰਾਈ।
ਉਤਰੇ ਗਾਂ ਕਿੱਡੀ ਝੱਗ ਬਣ ਗਈ।
ਪਤਾ ਹੁੰਦਾ ਕਿਤੇ ਕੋਈ ਝਾਗੀ ਬਣ ਜੇ।
ਦੇ ਦਿੱਤੀ ਉਹ ਤਾਂ ਢਿੱਡ ਚ ਬਣ
ਪਾ ਦੋ ਪਾ ਦੋਗਾ, ਸਰਵ ਕਰ ਦੋ ਸਾਰੇ ਬੰਦਿਆਂ ਨੂੰ ਵੇ।
ਦਦੋ।
ਕੰਮ ਚੱਲ ਗਿਆ, ਕੰਮ ਠੰਡੋ ਠੰਡੀ ਹੋ ਗਿਆ ਜੀ।
ਇਹਨੂੰ ਪਤਾ ਕਿ ਨਹੀਂ? ਕਰ ਗੱਲ ਭਰ ਲਈ ਗਲਾਸੀ ਪੂਰੀ ਤੇ ਇੱਧਰ ਹੀ ਪਾ ਦੇ। ਵਾਹ, ਬੰਦਾ ਕੋਈ ਰਹਿ ਨਾ ਜਾਵੇ ਚੰਗਾ।
ਚਾਰਿਆਂ ਨੂੰ ਆਨਰੇ।
ਆਹੋ ਨਾ
ਪੂਰਾ ਮਾਰੋ।
ਤੁਸੀਂ ਮਾਮਾ ਪਿਆ ਨਹੀਂ ਪਾਣੀ ਪਿਆ ਘੱਲਦਾ ਹੋਣਾ, ਅਸੀਂ ਤੇ ਪਿਉਣੀ ਸੀ ਨਾ।
ਪਾਣੀ ਮਾਮਾ ਵਧੀਆ ਹੁੰਦਾ ਵਾ।
ਹੈਂ, ਪਾਣੀ ਕੋ ਵਧੀਆ ਹੁੰਦਾ।
ਇਹ ਰੱਖ ਸਾਡਾ।
ਹਾਂ ਨਹੀਂ ਬਸ ਬਸ
ਉਹਦਾ ਮਾਮਾ ਉਹਨੂੰ ਕਿੱਧਰ ਪਾਈ ਨਾ
ਬਸ ਬਸ
ਲੈ ਲੱਲਾ ਹਵੀ ਬਸ।
ਪੀ ਲਾ ਹੁਣ
ਬਸ
ਪਹਿਲਾਂ ਸਾਰਿਆਂ ਨੂੰ
ਬਸ।
ਬਸ
ਉਹਦਾ ਰੋੜਨਾ ਹੀ ਆ। ਬੋਲ ਢੱਕਣਾ ਹੈਗਾ, ਢੱਕਣ ਬੰਦ ਕਰਕੇ ਵਿੱਚ ਰੱਖ ਲਾ, ਕਿਤੇ ਲੋੜ ਹੀ ਪੈ ਜਾਣੀ।
ਵੇ
ਬਸ, ਮੇਰੀ ਵੈਨ ਆਉਣ ਵਾਲੀ। ਬਸ ਬਸ।
ਕੀ ਕਰਨਾ ਤੂੰ? ਪੀ
ਬੈਗ ਦਾ ਬੈਗ ਦਾ ਗੇਅਰ ਪਾ ਦੇ ਬੈਗ ਦਾ।
ਲੈ ਲੈ ਨਾ ਠੀਕ ਆ।
ਜਗਾਰਾ ਲਾ ਦੇ ਫਿਰ ਇੱਕ।
ਬੜੇ ਸਾਰੇ ਹਾਲ ਸਤਿ ਸ੍ਰੀ ਅਕਾਲ।
ਬੱਲੇ ਤੇਰੇ
ਮੈਂ ਤੈਨੂੰ ਇੱਕ ਚੀਜ਼ ਹੈਗੀ ਮੇਰੇ ਕੋ ਦਿਖਾਵਾਂ?
ਦਿਖਾ ਦੱਸ ਹੁਣ।
ਮੇਰੇ ਕੋ ਬੱਬਲ ਗਮ ਹੈਗੀ ਆ।
ਹਾਂ ਬਬਲ ਗਮ ਇਹ ਨਹੀਂ ਖਾਈ ਦੀ।
ਇਧਰ ਵੇਖੋ, ਖਾਈ।
ਇਹ ਉਹਨਾਂ ਦੇ ਪੱਠੇ ਕਰ ਗੱਲ ਪੱਠੇ ਗੱਲ ਨਹੀਂ ਬਣੀ ਜਾਂ ਮੈਂ ਨਹੀਂ ਓਏ।
ਪਾਣੀ ਪਾ ਉਦੋਂ ਫੇਰ ਭਰਤਾ ਕਿਸੇ ਨੇ ਟੈਂਕੀਆਂ ਨੇ ਪਾਣੀ ਇਧਰਲੇ ਬੰਨਿਆ ਸਾਰਾ ਹੀ ਭਰ ਗਿਆ, ਤਰ ਘੱਟ ਗਿਆ।
ਲੈ, ਗੱਲ ਫੇਰ ਕੀ ਬਣਨੀ ਆ। ਹੂੰ ਸਹੀ ਨਹੀਂ ਉੱਗਿਆ ਉਦਾਂ ਇਹਨਾਂ ਨਾਲ ਮਾੜੀ ਆ।
ਐ ਵੀ ਨਹੀਂ।
ਮਾੜੇ ਡਰਾਈਵਰ ਮਾੜਾ ਹੈ ਨਾ। ਛੱਟਾ ਛੱਟਾ ਕਹਿੰਦੇ ਦਿੱਤਾ ਸੀ।
ਯਾਹੂ।
ਫੌਜੀ ਸਾਹਿਬ, ਮੈਂਬਰ ਸਾਹਿਬ ਨੇ
ਬਸ ਠੀਕ ਹੈ, ਤਾਂ ਹੀ ਬੜਾ ਵਧੀਆ ਆ।
ਕਿੱਦਾਂ ਟਾਉਦਾ ਹੈ।
ਹੂੰ ਟੌਪ ਦੇਖਣ ਨਹੀਂ ਡਿਆ ਵਾ। ਅੱਧੀਆਂ ਧੂੜੀਆਂ ਜੋ ਹੈਗਾ ਹੀ ਨਹੀਂ, ਵਿਚਕਾਏ ਜਾਵੇ ਵਿਚਕਾਏ ਹੈਗਾ ਹੀ ਨਹੀਂ ਆ।
ਇਹ ਡੇਰੀ ਫਾਰਮ ਵਾਲੇ ਖੜਦੇ ਆ। ਗੱਲ ਨਹੀਂ ਗੱਲ, ਡੇਰੀ ਡੇਰੀ ਫਾਰਮ ਵਾਲੇ ਸਪਲਾਈ
ਉਹ ਭਰਤਾ ਨਾ ਚੱਕਰ
ਹੂੰ ਹੂੰ
ਹੁੰਦਾ ਸਟਾਲਾਂ।
ਭਰਤਾ ਵੀ ਆ।
ਭਰਨਾ ਮੈਂ ਜਿਹੜਾ ਜਿਹੜਾ ਕੀ ਸਟਾਲਾ ਭਰਨਾ ਸੀ।
ਉਹ ਕਿਸੇ ਨੇ ਭਰਤਾ ਉੱਥੇ ਤੋੜ ਕੇ ਟੁੱਟ ਗਿਆ ਗੁਰੂ।
ਹੂੰ
ਆ ਗਈ ਲੇਡੀ।
ਕਰ ਸਾਡੇ
ਹਾਂਜੀ, ਸਤਿ ਸ੍ਰੀ ਅਕਾਲ ਮਿੱਤਰੋ। ਅੱਜ ਆਪਾਂ ਕਰਨਗੇ Garahi. ਹੁਣ ਆਪਾਂ ਹੁਣ ਆਪਾਂ ਨੂੰ ਜਾਣਗੇ ਆ।
ਮਗਰ ਉਹ ਬਣਾ
ਇੱਧਰ ਵੀ ਦਿਖਾ, ਮਗਰ ਵੀ ਬੰਦੇ ਵੀ ਦਿਖਾ ਨਾ ਕਿਹੜੇ ਕਿਹੜੇ ਚੱਲੇ ਆ।
ਬੰਦੇ ਵਿਖਾ
ਬੰਦੇ ਆਏ ਬੁਰੇ, ਦੇਖ ਲੋ। ਨਾਲ ਇੱਧਰ ਵੇਖ ਲੋ, ਧੁੱਪ ਵੀ ਚੜ ਗਈ ਆ। ਨਾਲ ਦੇਖ ਲੋ, ਇੱਧਰ ਦੇਖ ਲੋ ਪੈਲੀ।
ਚੱਲ ਬਹੁਤ ਆ, ਬਸ ਕਰ ਬੜਾ।
ਐ ਨਿਕਲਣਾ ਵਾ, ਮੈਂ ਤਾਂ ਤੈਨੂੰ ਦੱਸਿਆ ਵੀ ਐ ਨਿਕਲਣਾ।
ਆ ਕਰ ਦਈਏ।
ਇਹ ਕਰਕੇ ਫਿਰ ਐਂ ਕਾਕਾ ਵੱਡਾ ਮਾਰੀ
ਐ ਨਿਕਲ ਗੁਰਦੁਆਰੇ ਸਿੱਧਾ।
ਬਾਹਰ ਥੋੜਾ ਜਿਹਾ ਲੱਗਣਾ।
ਉਹ ਬਣਾਈਆਂ ਦਾ ਕਿ ਵੇਖ ਲੈ ਹੋਰ ਨਾ
ਬੰਦੇ ਪੂਰੇ ਡਟੇ ਸਵੇਰ ਦੇ ਬੁਰੇ ਦੇ, ਬਹੁਤ ਸੇਵਾ
ਮੁੰਡੇ ਡਰੇ ਆ ਪੂਰੇ।
ਰੱਖੇ ਰੱਖੇ ਤੈਨੂੰ।
ਕਰਦੇ ਵੀਰ ਸਾਰੇ ਹੀ। ਹਾਂ Garahi ਕਹਿੰਦੇ ਕਰ ਦੇਣੀ ਸਾਰੀ ਅੱਜ।
ਮੈਂ ਤੇਰੇ ਨਾਲ ਯਾਰ ਚੰਗਾ।
ਪਿੰਡ ਥੋੜੇ ਕੁ ਰਹਿ ਗਏ ਮੈਨੂੰ ਲੱਗਦਾ ਨਾ, ਪੰਦਰਾਂ ਘਰ ਰਹਿ ਗਏ ਆ। ਹਾਂ ਘੰਟਾ ਕੁ ਹੋਰ ਲੱਗਣਾ ਵਾ ਇਹਦੇ ਬੰਦੇ ਭਰਨੇ ਹੀ ਡਟੇ ਪੂਰੇ ਆਪਣੇ। ਮਨਤੇਜ ਬਣ ਗਿਆ ਡਰਾਈਵਰ ਇੱਧਰ ਗੱਡੀ ਦਾ, ਗੱਡੀ ਦਾ ਮਾਲਕ ਬਣ ਗਿਆ ਵੇ।
ਉਹ ਦੁੱਧ ਸੁੱਧ
ਉਹ ਬਣ ਗਾਣਾ ਲੱਗਦਾ ਇੱਥੇ।
ਚੌਕਾ ਆ ਗਿਆ ਚੌਕਾ।
ਫੜ ਲਾਂਗੇ ਉਹ।
ਓਏ ਭਾਈ ਨੂੰ ਮੈਂ ਕਹਾਂ।
ਦੋਵਾਂ ਨੂੰ ਕਹਿ ਭਾਈ ਨੂੰ।